ਸਮਾਣਾ ਦੇ ਲਾਇਨਸ ਕਲੱਬ ਵਿਖੇ ਸੰਜੀਵ ਕੌਸ਼ਿਕ ਵੱਲੋਂ ਆਪਣੇ ਸਵਰਗੀ ਪਿਤਾ ਸ਼੍ਰੀ ਓਮ ਪ੍ਰਕਾਸ਼ ਸ਼ਰਮਾ ਜੀ ਦੀ ਯਾਦ ਵਿੱਚ ਥੈਲਾਸੀਮੀਆ ਤੋਂ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ ਲਾਇਆ ਗਿਆ। ਲਾਇਨਸ ਕਲੱਬ ਦੇ ਪ੍ਰਧਾਨ ਸੰਜੂ ਅਤੇ ਚੇਅਰਮੈਨ ਰਾਜੀਵ ਨੇ ਦੱਸਿਆ ਕਿ ਸੰਜੀਵ ਕੌਸ਼ਿਕ ਵੱਲੋਂ ਕੀਤਾ ਗਿਆ ਇਹ ਉਪਰਾਲਾ ਆਪਣੇ ਪਿਤਾ ਜੀ ਨੂੰ ਸੱਚੀ ਸ਼ਰਧਾਂਜਲੀ ਭੇਟ ਕਰਦਾ ਹੈ। ਉਸ ਨੇ ਆਪਣੇ ਮਾਤਾ-ਪਿਤਾ ਨੂੰ ਯਾਦ ਕਰਕੇ ਅੱਜ ਖੂਨਦਾਨ ਕੈਂਪ ਲਾਇਆ। ਇਹ ਖੂਨਦਾਨ ਕੈਂਪ ਥੈਲਾਸੀਮੀਆ ਤੋਂ ਪੀੜਤ ਬੱਚਿਆਂ ਲਈ ਲਾਇਆ ਗਿਆ ਹੈ, ਜਿਸ ਵਿੱਚ ਤਕਰੀਬਨ ਇੱਕ ਸੌ ਪੱਚੀ ਦੇ ਕਰੀਬ ਯੂਨਿਟ ਖੂਨਦਾਨੀ ਸੱਜਣਾ ਵੱਲੋਂ ਦਾਨ ਕੀਤਾ ਗਿਆ। ਸਮਾਣਾ ਵਿੱਚ ਥੈਲਾਸੀਮੀਆ ਦੇ ਮਰੀਜ਼ ਬਹੁਤ ਜ਼ਿਆਦਾ ਹਨ, ਉਹਨਾਂ ਨੂੰ ਨਵੀਂ ਜ਼ਿੰਦਗੀ ਮਿਲੇਗੀ। ਖੂਨਦਾਨ ਕਰਨ ਵਾਲੇ ਸੱਜਣਾ ਨੂੰ ਇੱਕ ਸਰਟੀਫਿਕੇਟ ਅਤੇ ਬੂਟਾ ਵੀ ਭੇਟ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਅੱਜ ਸਾਡੇ ਸੀਨੀਅਰ ਮੈਂਬਰ ਲਾਇਨ ਸੰਜੀਵ ਕੌਸ਼ਿਕ ਜੀ ਦੇ ਪਿਤਾ ਜੀ ਸ- ਲੇਟ ਸ਼੍ਰੀ ਸ- ਉਹ ਲੇਟ ਸਰ ਓਮ ਪ੍ਰਕਾਸ਼ ਕੌਸ਼ਿਕ ਜੀ ਦੀ ਯਾਦ ਵਿੱਚ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਤੇ ਇਹਨਾਂ ਦੇ ਪਰਿਵਾਰ ਦਾ ਸਾਨੂੰ ਹਮੇਸ਼ਾ ਹੀ ਬਹੁਤ ਸਹਿਯੋਗ ਰਹਿੰਦਾ ਹੈ। ਖੂਨਦਾਨ ਇਹ ਥੈਲੇਸੀਮੀਆ ਪੀੜਿਤ ਬੱਚਿਆਂ ਲਈ ਲਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਨੂੰ ਹਰ ਤਿੰਨ ਮਹੀਨੇ ਬਾਅਦ ਖੂਨ ਦੀ ਲੋੜ ਪੈਂਦੀ ਹੈ। ਇਸ ਸਾਡਾ ਲਾਇਨਸ ਕਲੱਬ ਹਮੇਸ਼ਾ ਹੀ ਇਸ ਤਰ੍ਹਾਂ ਦੇ ਉਪਰਾਲੇ ਕਰਦਾ ਆਇਆ ਹੈ। ਅੱਖਾਂ ਦੇ ਡੋਨ ਆਈ ਆਪਰੇਸ਼ਨ ਕੈਂਪ, ਬੱਚਿਆਂ ਲਈ ਪੜ੍ਹਾਈ ਲਈ ਵਿੱਤੀ ਸਹਾਇਤਾ, ਖੂਨਦਾਨ ਕੈਂਪ, ਸਟੇਸ਼ਨਰੀ, ਹੋਰ ਜਿਹੇ ਜਿਹੀ ਸਮਾਜ ਨੂੰ ਲੋੜ ਹੁੰਦੀ ਹੈ, ਹਮੇਸ਼ਾ ਸਾਡਾ ਕਲੱਬ ਅੱਗੇ ਆ ਕੇ ਕਰਦਾ ਹੈ। ਸਾਡੇ ਲਾਇਨ ਪ੍ਰਧਾਨ ਸੰਜੂ ਕੌਸ਼ ਸੰਜੂ ਜੀ ਇਸ ਸਾਲ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਸੰਜੀਵ ਕੌਸ਼ਿਕ ਜੀ ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਗਿਆ। ਧੰਨਵਾਦ।
ਆਪਣੇ ਬਜ਼ੁਰਗਾਂ ਦਾ ਮਾਣ ਸਤਿਕਾਰ ਸਾਡੀ ਸੰਸਕ੍ਰਿਤੀ ਦਾ ਅਹਿਮ ਅੰਗ ਹੈ। ਆਪਣੇ ਬਜ਼ੁਰਗਾਂ ਨੂੰ ਜਾਣ ਤੋਂ ਬਾਅਦ ਵੀ ਯਾਦ ਰੱਖਣਾ ਚਾਹੀਦਾ ਅਤੇ ਮੇਰੇ ਸਾਨੂੰ ਲਾਇਨ ਕਲੱਬ ਮੋਟੀਵੇਸ਼ਨ ਕਰਦਾ ਵੀ ਅਸੀਂ ਸਮਾਜ 'ਚ ਕੰਮ ਕਰੀਏ, ਅਤੇ ਲਾਇਨ ਕਲੱਬ ਦੀ ਮੋਟੀਵੇਸ਼ਨ ਨਾਲ ਮੈਨੂੰ ਜਾਂ ਇਹਨਾਂ ਨੇ ਕਰਾਇਆ ਮੋਟੀਵੇਸ਼ਨ ਹੋ ਕੇ ਅਸੀਂ ਖੂਨਦਾਨ ਕੈਂਪ ਲਾਇਆ, ਜਿਹਦੇ ਵਿੱਚ ਥੈਲਸੀਮੀਆ ਪੀੜਤ ਬੱਚਿਆਂ ਨੂੰ ਬਹੁਤ ਜ਼ਰੂਰਤ ਰਹਿੰਦੀ ਹੈ। ਸਾਡੇ ਸ਼ਹਿਰ ਦੇ ਵਿੱਚ ਵੀ ਬਹੁਤ ਥੈਲਸੀਮੀਆ ਪੀੜਤ ਬੱਚੇ ਨੇ ਜਿਨ੍ਹਾਂ ਨੂੰ ਤਿੰਨ ਮਹੀਨੇ ਬਾਅਦ ਖੂਨ ਦੀ ਲੋੜ ਹੁੰਦੀ ਹੈ। ਉਹਨਾਂ ਨੂੰ ਦੇਖਦੇ ਹੋਏ ਸਾਡਾ lion club eye operation camp ਅਤੇ ਖੂਨਦਾਨ ਕੈਂਪ ਕਰਦਾ ਰਹਿੰਦਾ। ਜੁਲਾਈ ਦੇ ਮਹੀਨੇ 'ਚ ਵੀ ਅਸੀਂ ਖੂਨਦਾਨ ਕੈਂਪ ਲਗਾਇਆ ਸੀ, ਜਿਹਦੇ ਵਿੱਚ ਇੱਕ ਸੌ ਸੈਂਤੀ ਯੂਨਿਟ ਇਕੱਠੇ ਕੀਤੇ ਸੀ, ਅਤੇ ਸਾਨੂੰ ਹੁਣ ਵੀ ਉਮੀਦ ਹੈ ਵੀ ਅਸੀਂ ਸਵਾ ਸੌ ਯੂਨਿਟ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਾਇਆ, ਇਹ ਰਜਿੰਦਰਾ ਹਸਪਤਾਲ ਨੂੰ ਅਸੀਂ ਸੌ ਸਵਾ ਸੌ ਯੂਨਿਟ ਕਰਕੇ ਦੇਵਾਂਗੇ। ਅਤੇ ਸਮਾਜ ਲਈ ਲਾਇਨ ਕਲੱਬ ਹਮੇਸ਼ਾ ਹੀ ਇਹ ਚੰਗੇ ਉਪਰਾਲੇ ਕਰਦਾ ਰਹਿੰਦਾ, ਸਾਨੂੰ ਮੋਟੀਵੇਸ਼ਨ ਕਰਦਾ। ਲਾਇਨ ਕਲੱਬ ਦੇ ਪ੍ਰਧਾਨ ਸੰਜੂ ਜੀ, ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਅੱਜ ਇਹ ਕੈਂਪ ਲਗਾਇਆ ਜਾ ਰਿਹਾ ਹੈ। ਮੈਂ ਤਾਂ ਇੱਕ ਨਿਮਿਤ ਮਾਤਰ ਹਾਂ, ਜਦੋਂ ਕੰਮ ਹੈ ਸਾਡਾ ਲਾਇਨ ਕਲੱਬ ਸਮਾਣਾ ਕਰਦਾ, ਬਾਕੀ ਸਾਡੇ ਪ੍ਰੋਜੈਕਟ ਚੇਅਰਮੈਨ ਹੈ ਰਜੀਵ ਜੀ, ਉਹ ਜਾਣਕਾਰੀ ਦੇਣਗੇ।
ਲਾਇਨਸ ਕਲੱਬ ਇੰਟਰਨੈਸ਼ਨਲ ਜੋ ਇੱਕ ਇੰਟਰਨੈਸ਼ਨਲ ਸੰਸਥਾ ਹੈ ਤੇ ਲਾਇਨਸ ਕਲੱਬ ਸਮਾਣਾ ਉਹਦੇ ਅੰਡਰ ਹੀ ਸਾਡਾ ਇੱਕ ਆਰਗੇਨਾਈਜੇਸ਼ਨ ਹੈ, ਤਾਂ ਲਾਇਨਸ ਇੰਟਰਨੈਸ਼ਨਲ ਵੱਲੋਂ ਕਈ ਸਾਨੂੰ ਪ੍ਰੋਜੈਕਟਸ ਦਿੱਤੇ ਜਾਂਦੇ ਨੇ, ਜਿਹਦੇ ਵਿੱਚ ਆਈ ਕੈਂਪ ਹੋ ਗਿਆ, ਬਲੱਡ ਡੋਨੇਸ਼ਨ ਹੋ ਗਿਆ ਜਾਂ ਹੋਰ ਜਿੰਨੇ ਵੀ ਕੈਂਪ ਹੈਗੇ ਨੇ, ਉਹ ਚੱਲਦੇ ਨੇ। ਲੇਕਿਨ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈਗਾ ਸਾਡਾ, ਇਹ ਦੂਸਰਾ ਕੈਂਪ ਅਸੀਂ ਇਸ ਸਾਲ ਲਗਾ ਰਹੇ ਹਾਂ। ਸੰਜੀਵ ਕੌਸ਼ਿਕ ਜੀ ਦੇ ਫਾਦਰ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਹੈ। ਸੰਜੀਵ ਕੌਸ਼ਿਕ ਜੀ ਸਾਡੇ ਮੈਂਬਰ ਵੀ ਨੇ, ਬੜੇ ਸੀਨੀਅਰ ਮੈਂਬਰ ਨੇ, ਤੇ ਬਾਕੀ ਵੀ ਉਹ ਇਸ ਦੇ ਨਾਲ ਨਾਲ ਵੀ ਸਾਨੂੰ ਹਰ ਵਕਤ ਕੋਈ ਵੀ ਗਰੀਬ ਦੀ ਮਦਦ ਹੈ, ਕੋਈ ਨੀਡੀ ਦੀ ਜ਼ਰੂਰਤ ਹੈ, ਹਰ ਵਕਤ ਉਹ ਅੱਗੇ ਰਹਿੰਦੇ ਨੇ। ਤੇ ਇਸ ਕੈਂਪ ਦੇ ਵਿੱਚ ਉਹਨਾਂ ਨੇ ਸਾਰਾ ਕੈਂਪ ਜੋ ਹੈਗਾ ਉਹਨਾਂ ਵੱਲੋਂ ਸਪੋਂਸਰ ਹੈ ਤੇ ਮੈਨੂੰ ਪ੍ਰੋਜੈਕਟ ਚੇਅਰਮੈਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਬਹੁਤ ਹੀ ਸਕਸੈਸਫੁਲ ਕੈਂਪ ਇਹ ਚੱਲ ਰਿਹਾ ਹੈ। ਮੈਂ ਮੁਬਾਰਕਬਾਦ ਦਿੰਦਾ ਸੰਜੀਵ ਕੌਸ਼ਿਕ ਜੀ ਨੂੰ ਵੀ, ਤੇ ਸਾਨੂੰ ਲੱਗਦਾ ਹੈ ਕਿ ਇਸ ਦੂਸਰਾ ਕੈਂਪ ਜਿਹੜਾ ਹੈਗਾ ਤਾਂ ਸੌ ਤੋਂ ਲੈ ਕੇ ਡੇਢ ਸੌ ਯੂਨਿਟ ਸਾਡੇ ਕੋਲ ਇੱਥੇ ਕਲੈਕਟ ਹੋ ਜਾਣ।